ਇੱਕ ਸਾਡਾ ਮਾਨਯੋਗ ਡੀਜੀ ਸਾਹਿਬ ਵੱਲੋਂ ਜੜੀਆਂ ਡਾਇਰੈਕਸ਼ਨਸ ਨੇ ਕਿ ਕ੍ਰਾਈਮ ਪ੍ਰੀਵੈਂਸ਼ਨ ਵੱਲ ਪਾਸੇ ਪੂਰੀ ਐਕਟੀਵਿਟੀ ਧਿਆਨ ਦਿੱਤਾ ਜਾਵੇ ਉਹਦੇ ਸਪੈਸ਼ਲ ਸੈਲ ਰਾਜਪੁਰਾ ਵੱਲੋਂ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਆਕਾਸ਼ਦੀਪ ਸਿੰਘ ਏ ਕਪੂਰਥਲੇਆ ਰਹਿਣ ਵਾਲਾ ਅਮਰਜੀਤ ਸਿੰਘ ਏ ਜਲੰਧਰ ਦਾ ਰਹਿਣ ਵਾਲਾ ਤੇ ਕਮਲਦੀਪ ਸਿੰਘ ਏ ਵੀ ਜਲੰਧਰ ਦਾ ਰਹਿਣ ਵਾਲਾ ਇਹਨਾਂ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਨੇ 2 32 ਬੋਰ ਦੇ ਪਿਸਟਲ ਨੇ ਤੇ ਇੱਕ ਦੇਸੀ ਕਟਾ 32 ਬੋਰ ਦਾ ਦਾਲ 5 ਮੈਗਜ਼ੀਨ ਰਿਕਵਰ ਹੋਏ ਨੇ 12 ਕਾਰਤੂਸ ਬੱਤੀ ਬੋਰ ਦੇ ਤੇ 14 ਜਿੰਦਾ ਕਾਰਤੂਸ 12 ਬੋਰ ਦੇ ਤੇ ਨਾਲ ਇਹਨਾਂ ਦੇ 20 ਗ੍ਰਾਮ ਹੈਰੋਇਨ ਰਿਕਵਰ ਹੋਈ ਸੀ ਸੋ ਐਨਡੀਪੀਐਸ ਦਾ ਪਰਚਾ ਤੇ ਨਾਲ ਆਬਜੈਕਟ ਦੇ ਐਫਆਈਆਰ ਹੋਈ ਇਹਨਾਂ ਦੇ ਇਹਨਾਂ ਦੇ ਜਿਹੜੇ ਨੇੜਲੇ ਸਾਥੀ ਨੇ ਪ੍ਰਿੰਸ ਤੇ ਗੋਲੂ ਇਹ ਆਲਰੇਡੀ ਜੇਲ੍ਹ ਚ ਬੰਦ ਨੇ ਇਹਨਾਂ ਤੋਂ ਵੀ ਵੈਪਨ ਰਿਕਵਰ ਹੋਏ ਸੀ ਇਹਨਾਂ ਤੇ ਪਹਿਲਾਂ 307 ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਜਿਹੜੇ ਇਹ ਹੁਣ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਇਹ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਕੀਤੇ ਗਏ ਨੇ ਇਹਨਾਂ ਤੇ ਪਹਿਲਾਂ ਕੋਈ ਐਫਆਈਆਰ ਨਹੀਂ ਹੈ ਸੋ ਇਹ ਪ੍ਰੀਵੈਂਸ਼ਨ ਵਿੱਚ ਬਹੁਤ ਜ਼ਰੂਰੀ ਸੀਗਾ ਕਿ ਇਹਨਾਂ ਨੂੰ ਫੜਿਆ ਜਾਵੇ ਨਹੀਂ ਤੇ ਅਦਰਵਾਈਜ਼ ਜਿਹੜੇ ਵੈਪਨ ਇਹਨਾਂ ਕੋਲ ਸੀ ਉਹਦੇ ਨਾਲ ਇਹ ਕੋਈ ਨਾ ਕੋਈ ਵਾਰਦਾਤ ਕਰ ਸਕਦੇ ਸੀ ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਸੀ ਸੋ ਇਹ ਚੰਗਾ ਕੰਮ ਹੋਇਆ ਕਿ ਇਹ ਬੰਦੇ ਅਰੈਸਟ ਹੋ ਗਏ ਸੈਕਿੰਡ ਜਿਹੜਾ ਇਸ਼ੂ ਹੈ ਸਦਰ ਪਟਿਆਲੇ ਦਾ ਉਹਦੇ ਚ ਇੱਕ ਪੈਟਰੋਲ ਪੰਪ ਹੈ ਸਰਵੰਤ ਸਿੰਘ オイル ਕੰਪਨੀ ਦਾ ਪੈਟਰੋਲ ਪੰਪ ਹੈ ਜਿਹਦੇ ਤੇ ਲੁੱਟ ਹੋਈ ਸੀ 4924 ਸੋ ਇਹਦੇ ਵਿੱਚ ਇਨਚਾਰਜ ਸੀਆਈਏ ਡੀਐਸਪੀ ડી ਸਾਹਿਬ ਐਸਪੀ ડી ਸਾਹਿਬ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ ਚਾਰ ਬੰਦੇ ਅਰੈਸਟ ਕਰ ਲਏਗੇ ਨੇ ਜਿਹੜੇ ਦੋ ਮੇਨ ਐਕਿਊ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹਨਾਂ ਚੋਂ ਇੱਕ ਬੰਦਾ ਅਰੈਸਟ ਹੋ ਗਿਆ ਨਾਲ ਜਿਹੜੇ ਬਾਕੀ ਤਿੰਨ ਬੰਦੇ ਸੀ ਜਿਨ੍ਹਾਂ ਨੇ ਰੈਕੀ ਕੀਤੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਸਾਰਾ ਕੁਝ ਇਨਫੋਰਮੇਸ਼ਨ ਦਿੱਤੀ ਸੀ ਤੇ ਇਹਨਾਂ ਦੀ ਮਦਦ ਕੀਤੀ ਸੀ ਇਹ ਵਾਰਦਾਤ ਨੂੰ ਐਗਜ਼ੀਕਿਊਟ ਕਰਨ ਚ ਉਹਨਾਂ ਨੂੰ ਇਹ ਨਾਲ ਅਰੈਸਟ ਕਰ ਲਿਆ ਗਿਆ ਜਿਹੜੇ ਇਹਨਾਂ ਚੋਂ 5 ਬੰਦਿਆਂ ਚੋਂ 4 ਬੰਦੇ ਜਿਹੜੇ ਅਰੈਸਟ ਹੋਏ ਨੇ ਇਹਨਾਂ ਦਾ ਰਿਕਾਰਡ ਥਲੀਨ ਹੈ ਪਹਿਲਾਂ ਕੋਈ ਪਰਚਾ ਨਹੀਂ ਹੈ ਬਟ ਜਿਹੜਾ ਇੱਕ ਬੰਦਾ ਏਟ ਟੂ ਬੀ ਅਰੈਸਟਡ ਹੈ ਇਹਦੇ ਤੇ ਪਹਿਲਾਂ ਇੱਕ ਪਰਚਾ ਹੈਗਾ ਇਹ ਦੂਜਾ ਪਰਚਾ ਇਹਦੇ ਤੇ ਦਰਜ ਹੋਇਆ ਸੋ ਇਹਦੇ ਨਾਲ ਜਿਹੜੀ ਇਹ ਵਾਰਦਾਤ ਹੋਈ ਸੀ ਰਾਤ ਨੂੰ ਇਹ ਤੇਲ ਪੁਆਣ ਗਈ ਸੀ ਤੇ ਉਸ ਤੋਂ ਬਾਅਦ ਹਥਿਆਰਾਂ ਦੇ ਨਾਲ ਹਮਲਾ ਕਰਤਾ ਸੀ ਇਹ ਵੀ ਟ੍ਰੇਸ ਕਰ ਲਈ ਗਈ ਹੈ ਸੋ ਇਹ ਦੋਵੇਂ ਜਿਹੜੇ ਕੇਸਿਸ ਸੀਗੇ ਬੜੇ ਇੰਪੋਰਟੈਂਟ ਨੇ ਬਿਕਾਜ਼ ਜਿਵੇਂ ਸ਼ੁਰੂ ਤੋਂ ਕਹਿੰਦੇ ਆਏ ਆ ਪਬਲਿਕਲੀ ਸੇਫ ਐਨਵਾਇਰਨਮੈਂਟ ਪ੍ਰੋਵਾਈਡ ਕਰਨਾ ਪਟਿਆਲਾ ਪੁਲਿਸ ਦੀ ਮੁਡਲੀ ਜ਼ਿੰਮੇਵਾਰੀ ਹੈ ਸਾਡਾ ਮੁਡਲਾ ਕੰਸਰਨ ਹੈ ਉਸ ਦੀ ਲੜੀ ਵਿੱਚ ਬੰਦੇ ਅਰੈਸਟ ਕੀਤੇ ਗਏ ਨੇ ਇੱਕ ਪ੍ਰੀਵੈਂਸ਼ਨ ਦੇ ਤੌਰ ਤੇ ਤੇ ਦੂਜਾ ਜਿਹੜੀ ਵਾਰਦਾਤ ਹੋਈ ਸੀ ਉਹਨੂੰ ਟ੍ਰੇਸ ਕਰਨ ਦੇ ਤੌਰ ਤੇ ਜਿਹੜੇ ਤਿੰਨ ਬੜੇ ਸੀ ਕਿਹੜੇ ਗਏ ਹੁਣ ਤਾਲੂ ਕਰ ਦਿੰਦੇ ਇਹ ਕਿਸੇ ਵੱਡੇ ਗੈਂਗ ਨਾਲ ਐਸੋਸੀਏਟਿਡ ਨਹੀਂ ਹੈਗੇ ਬਟ ਇਹਨਾਂ ਦੇ ਜਿਹੜੇ ਦੋ ਸਾਥੀ ਮੈਂ ਤੁਹਾਨੂੰ ਦੱਸਿਆ ਪ੍ਰਿੰਸ ਤੇ ਗੋਲੂ ਇਹ ਆਲਰੇਡੀ ਜੇਲ੍ਹ ਚ ਬੰਦ ਨੇ ਕੋਈ ਵੱਡੀ ਵਾਰਦਾਤ ਕਰਨ ਦੀ ਕੋਈ ਦਾ ਮਨਸੂਬਾ ਹੈਗਾ ਸੀ ਇਹ ਤਫਤੀਸ਼ ਚਾਊਗਾ ਜੀ ਬਿਕੋਜ਼ ਹਜੇ ਰਸ ਤੋਂ ਇਹਨੇ ਸਾਰੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਪੁੱਛਗਿੱਛ ਕਰਨ ਤੋਂ ਬਾਅਦ ਕਲੀਅਰ ਹੋਊਗਾ ਕਿ ਕਿਹੜੇ ਕੰਮ ਲਈ ਵੈਪਨ ਲੈ ਕੇ ਆਏ ਸੀ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਸੀ ਟਾਰਗੇਟ ਕੌਣ ਸੀਗਾ ਕਿਹੜੀ ਵਾਰਦਾਤ ਕਰਨੀ ਸੀ ਉਹ ਬਾਤ ਕਲੀਅਰ ਹੋਊਗੀ ਸਟੂਡੈਂਟ ਸਰ ਕੇ ਆਮ ਕੰਮ ਕਰਦੇ ਨਹੀਂ ਇਹ ਕੰਮ ਕਰਦੇ ਪਰ ਕਿੱਥੋਂ ਲੈ ਕੇ ਇਹ ਵੀ ਹਜੇ ਤਫਤੀਸ਼ ਦਾ ਪਾਰਟ ਹੈ ਕਿ ਕਿੱਥੋਂ ਲੈ ਕੇ ਆਏ ਕਿੰਨੇ ਦਾ ਲੈ ਕੇ ਆਏ ਤੇ ਕਦੋਂ ਲੈ ਕੇ ਆਏ ਸਰ ਪੜਾਈ ਚ ਨਹੀਂ ਚੱਲਦਾ ਪੜਾਈ ਜੇ ਕੀਤੀ ਹੁੰਦੀ ਫਿਰ ਇਹ ਤਾਂ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ ਵੈਸੇ 10ਵੀਂ 10ਵੀਂ 11ਵੀਂ ਕੀਤੀ ਹੋਊਗੀ ਜੇ ਇਹਨਾਂ ਸਰ ਕੋਈ ਗੈਂਗ ਸਰ ਤੇਰੇ ਦੂਜਾ ਗਰੂਪ ਫੜਿਆ ਗੈਂਗਵਾਰ ਵੀ ਹੋ ਸਕਦਾ ਸੀ ਬਿਲਕੁਲ ਹੋ ਸਕਦਾ ਸੀ ਤੇ ਟਾਰਗੇਟ ਕਿਲਿੰਗ ਵੀ ਕੋਈ ਹੋ ਸਕਦੀ ਸੀ ਜਿੰਨੂੰ ਐਵਰਟ ਕੀਤਾ ਗਿਆ ਤੇ ਤੇਰੇ ਦੂਜੇ ਪੰਪਰ ਜਿਹੜੇ ਮਿਕਨ ਵਾਲੇ ਗਰੂਪ ਆ ਉਹ ਵੀ ਕੋਈ ਕੰਮ ਕੁੰਮ ਕਰਦੇ ਸੀ ਜਾਂ ਬਿੱਲੀਆਂ ਜੀ ਉਹ ਵੀ ਵੇਲੇ ਹੀ ਸੀਗੇ ਸੋ ਤਿੰਨ ਜਿਹੜੇ ਇਹਨਾਂ ਚੋਂ ਮੈਂ ਦੱਸਿਆ ਜਿਹੜਾ ਨੇ ਐਗਜ਼ੀਕਿਊਟ ਕਰਨ ਚ ਮਦਦ ਕੀਤੀ ਸੀ ਉਹ ਪੈਟਰੋਲ ਪੰਪ ਤੇ ਕੰਮ ਕਰਦੇ ਸੀ ਮਤਲਬ ਤੁਸੀਂ ਇਹਨੂੰ ਕਹਿ ਸਕਦੇ ਹੋ ਕਿ ਇਨਸਾਈਡਰ ਜੌਬ ਸੀਗਾ ਉਹਨਾਂ ਨੇ ਸਾਰੀ ਇਹਨਾਂ ਨੂੰ ਸੂਹ ਦਿੱਤੀ ਸੀ ਸਾਰਾ ਕੁਝ ਦੱਸਿਆ ਸੀ ਕਿ ਇੰਨੀ ਸੇਲ ਹੋਈ ਹੈ ਇੰਨੇ ਪੈਸੇ ਉੱਤੇ ਪਏ ਨੇ ਸੋ ਜਿਹੜਾ ਦੋ ਬੰਦੇ ਬਾਕੀ ਨੇ ਉਹ ਵੇਲੇ ਸਰ ਇਹ ਫੜੇ ਤੁਸੀਂ ਫੜੀ ਇਹ ਪਟਿਆਲੇ ਤੋਂ ਫੜੀ